ਉਹ ਜਿਹੜੀ ਲੋਕਾਂ ਲੋਕ ਹਨ ਉਹ ਕੰਮ ਨਹੀਂ ਕਰਦੇ ਯਾਰ ਉਹ ਕਹਿ ਜਾ ਰਿਹਾ ਕਿ ਇਹ ਦਰਿਆ ਚ ਲੱਗਿਆ ਹੈ ਦੇਖ ਲਓ ਤੁਸੀਂ ਕੈਮਰਾਮੈਨ ਸਾਹਿਬ ਸਾਰੀ ਹੀ ਜਗ੍ਹਾ ਜਿਹੜੀ ਹੈਗੀ ਹੈ ਸਾਰੀ ਜਗ੍ਹਾ ਇੱਥੇ ਕਸੂ ਪਿਆ ਹੈਗਾ ਕਮਾਨ ਦੇ ਵਿੱਚ ਇਹ ਹੀ ਪੁੱਟਾਂਗੇ ਤਾਂ ਸਾਡਾ ਕੰਮ ਜਿਹੜੀ ਫਸਲ ਹੈ ਸਾਫ਼ ਹੋਏਗੀ ਠੀਕ ਹੈ ਨਾ ਔਰ ਜਿਹੜੀ ਪਬਲਿਕ ਇਹ ਰੋਲਾ ਪਾ ਰਹੀ ਹੈ ਨਾ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਲੈਣਾ ਦੇਣਾ ਹੈਗਾ ਇਹ ਲੋਕਲ ਸਰਪੰਚ ਹੈਗੇ ਨੇ ਇਹ ਕੋਈ ਉੱਥੋਂ ਉੱਟ ਕੇ ਆਏ ਕੋਈ ਚਾਰ ਚਾਰ ਜਣੇ ਧੰਨਾਂ ਲਾ ਦਿੰਦੇ ਆ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਮਿਲ ਰਹੀ ਇਹ ਜਿੱਦੇ ਜਾ ਕੇ ਡੀਸੀ ਸਾਹਿਬ ਦੇ ਪੇਜ 'ਤੇ ਇਹਦੇ ਕਹਨੇ ਆ ਵੀ ਜਿਹੜੇ ਪਬਲਿਕ ਬੰਦੇ ਚਾਰ ਇਕੱਠੇ ਹੁੰਦੇ ਡੀਸੀ ਸਾਹਿਬ ਉਹਨਾਂ ਨੂੰ ਵੀ ਉੱਥੇ ਬੁਲਾਵੇ ਜਿਹੜੇ ਜ਼ਿੰਮੇਦਾਰ ਹੈ ਉਹਨਾਂ ਨੂੰ ਵੀ ਉੱਥੇ ਬੁਲਾਵੇ ਫਿਰ ਇਹਨਾਂ ਨੂੰ ਪੁੱਛੇ ਵੀ ਇਹਨਾਂ ਦੀ ਜ਼ਮੀ ਖਰਾਬ ਕਰਦਾ ਜੇ ਦਰਿਆ ਡੂੰਗੇ ਹੋਏ ਹੁੰਦੇ ਤੇ ਕਦੀ ਇੰਨਾ ਨੁਕਸਾਨ ਵੀ ਨਾ ਹੁੰਦਾ ਸਾਡਾ ਅਨਸਾਹਬ ਨੇ ਬਹੁਤ ਵਧੀਆ ਪਾਲਿਸੀ ਬਣਾਈ ਸੀ ਪਰ ਕੁਝ ਲੋਗ ਇਸ ਤਰ੍ਹਾਂ ਦੇ ਹੈਗੇ ਜਿਹੜੇ ਥੇਲੇ ਉਹਨਾਂ ਦੀ ਪਾਲਿਸੀ ਨੂੰ ਹੁਕਮੰਦੀ ਉਲੰਘਣਾ ਕਰ ਰਹੇ ਉਹਨਾਂ ਦੀ ਗੱਲ ਨੂੰ ਨਹੀਂ ਸਹੀ ਮੰਨ ਰਹੇ ਦੇ ਕੁਝ ਲੋਕ ਨੇ ਜਿਹੜੇ ਲੋਕ ਲੋਕਲ ਲੋਕ ਨੇ ਜਿਹੜੇ ਵਿਚਾਰਿਆਂ ਦਾ ਰੋਜ਼ ਚੁੱਲਾ ਚੱਲਦਾ ਦੇਤਾ ਇਹ ਕਮਾਨਗੇ ਟਰਾਲੀ ਸੁੱਟ ਕੇ ਅੰਗਰਕ ਪੈਸੇ ਲੈ ਕੇ ਆਣਗੇ ਆਪਣਾ ਘਰ ਦਾ ਪਰਿਵਾਰ ਦੀ ਸਾਰਿਆਂ ਦੀ ਦੇਖਭਾਲ ਕਰਨਗੇ ਪਰ ਜਿਹੜੇ ਕੁਝ ਲੋਕ ਹੈ ਉਹ ਪੋਲੀਟੀਕਲ ਬੰਦੇ ਹੈਗੇ ਨੇ ਕਾਂਗਰਸੀ ਲੈਵਲ ਦੇ ਬੰਦੇ ਨੇ ਉਹ ਪਹਿਲਾਂ ਉਹ ਕੰਮ ਚਲਾਉਂਦੇ ਸੀ ਇੱਥੇ ਅੱਜ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਕੰਮ ਨਹੀਂ ਚੱਲਣ ਦੇਣਾ ਕੋਈ ਵੀ ਅਫਸਰ ਚਾਹੀ ਆਂਦਾ ਉਹਨਾਂ ਦੀ ਗੱਲ ਸੁਣ ਕੇ ਉੱਥੋਂ ਬਾਹਰ-ੋ-ਬਾਰੀ ਵਾਪਸ ਚਾਹੀਦੀ ਕਹਿੰਦੇ ਸਾਨੂੰ ਵੀ ਬਲਾਓ ਉੱਥੇ ਕੋਈ ਪ੍ਰੈਸਰ رپورਟਰ ਆਂਦਾ ਵੀ ਉਹਨਾਂ ਦੀ ਕੱਲੀ ਵਾਈਟ ਲਾ ਕੇ ਚਲਾ ਜਾਂਦਾ ਦੋਨਾਂ ਪਾਰਟੀਆਂ ਨੂੰ ਹੀ ਬੁਲਾਉਣਾ ਚਾਹੀਦਾ ਉੱਤੇ ਫੇਰ ਹੀ ਕਿਸੇ ਚੀਜ਼ ਦਾ ਸੋਲੂਸ਼ਨ ਲੱਗਦਾ ਇਹ ਤਾਂ ਕੰਮ ਬਹੁਤ ਖਰਾਬ ਹੋ ਜਾਊਗਾ ਜਿਸ ਤਰ੍ਹਾਂ ਇਹਨਾਂ ਨੇ ਧਰਨੇ ਦਿੱਤੇ ਆ ਪੰਜ ਸੱਤ 10 ਦਿਨ ਤੱਕ ਆਹੀ ਵੀ ਸਾਰੇ ਜਿਹਨੇ ਕਿਸਾਨ ਇਕੱਠੇ ਹੋ ਕੇ ਧਰਨਾ ਦੇ ਜਿੰਨਾਂ ਦੀ ਜਮੀਨਾਂ ਦਰਿਆਵਾਂ ਵਿੱਚ ਬਹਿ ਗਈਆਂ ਮੇਰਾ ਘੱਟੋ-ਘੱਟ 3-4 ਕਰੋੜ ਦਾ ਨੁਕਸਾਨ ਹੋ ਗਿਆ ਮੇਰੀ 14 ਏਕੜ ਜ਼ਮੀਨ ਖਰਾਬ ਹੋ ਗਈ ਐਂ ਤੇ ਕਹਿੰਦੇ ਜੇ ਮਾਨ ਸਾਹਿਬ ਇਹ ਵੀਡੀਓ ਆਪਣੇ ਕੋਈ ਸਪੈਸ਼ਲ ਅਧਿਕਾਰੀ ਉਥੋਂ ਭੇਜ ਕੇ ਇਨਵੈਸਟੀਗੇਸ਼ਨ ਕਰਵਾਈ ਜਾਏ ਵੀ ਇਹ ਬੰਦਿਆਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ دریا ਵਿੱਚ ਜ਼ਮੀਨ ਆਈ ਆ ਤੇ ਇੱਧਰ ਕਮਾ ਕੇ ਦੇਖ ਸੋ ਸਾਰੀ ਹੀ ਜ਼ਮੀਨ ਸਰਾਂ ਤੋਂ ਪਾਰ ਚਲੀ ਗਈ ਹੈ ਮੇਰੀ ਮੈਂ ਕਹਿੰਦਾ ਕਿ ਕਿਸਾਨ ਬਹੁਤ ਪਰੇਸ਼ਾਨ ਹੈ ਪੁਲਿਸ ਪ੍ਰਸ਼ਾਸਨ ਕੋਈ ਵੀ ਲਾ ਲੋ ਤੁਸੀਂ ਸਾਰਾ ਹੀ ਆਣ ਕੇ ਥੱਡ ਕਰਦੇ ਪਏ ਨੇ ਕਿ ਨਹੀਂ ਜੀ ਨਹੀਂ ਜੀ ਇੱਥੋਂ ਉਹ ਪੁੱਟੋ ਉੱਥੋਂ ਨਾ ਪੁੱਟੋ ਤੁਹਾਨੂੰ ਸਮਝ ਨਹੀਂ ਆ ਰਹੀ ਹੋਗੀ ਤੇ ਆਈ ਜ਼ਮੀਨਾਂ ਨਹੀਂ ਸਾਫਾ ਦੀ ਜ਼ਮੀਨ ਸਾਫ ਇਹ ਦੇਖੋ ਜੀ ਇਹ ਆਰਮੀ ਹੈ ਮੈਂ ਇਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚ ਪੁਲ ਬਣਾ ਨਾ ਇੱਥੇ ਹਜੂਰ ਸਾਹਿਬ ਤੋਂ ਬੇੜਾ ਹੈਗਾ ਉਹ 3-4 ਸਾਲ ਮਹੀਨੇ ਤੋਂ ਸੇਵਾ ਕਰ ਰਿਹਾ ਅਸੀਂ ਵੀ ਸਾਰੀ ਫੈਮਿਲੀ ਹੀ ਨਾਲ ਇਕੱਠੇ ਹੋ ਗਰਾਂ ਦਾ ਸਾਥ ਦੇ ਰਹੇ ਆ ਇੱਥੇ ਕਦੀ ਕਿਸੇ ਦੀ ਗੱਡੀ ਫਸ ਜਾਂਦੀ ਹੈ ਕੋਈ ਰਾਹ ਬਣਾ ਕੇ ਦੇ ਦਿੰਦੇ ਆ ਪੂਰਾ ਆਪਣੇ ਜੀਸੀਵੀਆ ਲਾ ਕੇ ਆਪਣਾ ਹੀ ਰਾਹ ਤਿਆਰ ਕਰੇ ਕਰਨੀ ਆ ਤੇ ਕਿਸੇ ਵੀ ਸਰਕਾਰ ਦਾ ਕੋਈ ਯੋਗਦਾਨ ਨਹੀਂ ਵਿੱਚ ਵੀ ਇਹ ਲੋਕੀ ਕਿੱਦਾਂ ਪਾਰ ਜਾ ਰਹੇ ਨੇ ਕਿੱਦਾਂ ਆ ਰਹੇ ਨੇ ਕੋਈ ਵੀ ਪੁੱਛ ਕੇ ਦੱਸੇ ਵੀ ਇੱਥੇ ਕੌਣ ਕਿਸ ਤਰ੍ਹਾਂ ਜਾ ਰਹੇ ਨੇ ਪਾਰ ਬੇੜੇ ਵਾਲੇ ਬਾਬਾ ਜੀ ਵੀ ਨਾਲ ਹੀ ਆ ਜਾਂਦੇ ਨੇ ਸਾਡੇ ਸਾਰੇ ਇਹਨਾਂ ਨੂੰ ਪੁੱਛੋ ਇਹਨਾਂ ਨੂੰ 3 ਮਹੀਨੇ ਹੋ ਗਏ ਇੱਥੇ ਸੇਵਾ ਕਰਦੇ ਠੀਕ ਹੈ ਜੀ ਕੋਈ ਦੱਸੇ ਕੋਈ ਪ੍ਰਸ਼ਾਸਨ ਦ ਕੋਈ ਡੀਸੀ ਸਾਹਿਬ ਦੱਸਣ ਕੋਈ ਵੀ ਵਿਭਾਗ ਮੰਦੱਸੇ ਵੀ ਅਸੀਂ ਇਹਨਾਂ ਲੋਕਾਂ ਲਈ ਪਾਰ ਦੇ ਲੋਕਾਂ ਲਈ ਕੀ ਕੀਤਾ ਜਦ ਕਿ ਬੇੜੇ ਵਾਲੇ ਬਾਬਾ ਜੀ ਔਰ ਮੈਂ ਪਰਸਨਲੀ ਆਪਣੀ ਜ਼ਮੀਨ ਦੇ ਵਿੱਚੋਂ ਰਾਹ ਬਣਾ ਕੇ ਫਿਰ ਉਹਨਾਂ ਨੂੰ ਰਾਹ ਕਰਕੇ ਆਰਮੀ ਨੂੰ ਵੀ ਪੁਲ ਬਣਾ ਰਿਹਾ ਅਰਜੀ ਤੋਰਦੇ ਉਹਨਾਂ ਨੂੰ ਵੀ ਵਿੱਚ ਹੀ ਰਾਹ ਬਣਾ ਕੇ ਦਿੱਤਾ ਵੀ ਚਲੋ ਜੀ ਦੇਸ਼ ਦਾ ਸੇਵਾ ਕਰ ਰਹੇ ਸਾਡੇ ਥੋੜਾ ਕੰਮ ਕਰ ਰਹੇ ਨੇ ਆਰਮੀ ਵਾਲੇ ਉਹ ਵਧੀਆ ਕੰਮ ਕਰ ਰਹੇ ਉਹਨਾਂ ਨੇ ਪੁਲ ਬਣਾ ਕੇ ਹੁਣ ਉਧਰੋਂ ਸਟਾਰਟ ਕਰ ਦੇਣਾ ਤੇ ਅਸੀਂ ਕਹਿੰਦੇ ਵੀ ਪਹਿਲਾਂ ਇਹ ਦੱਸੇ ਪ੍ਰਸ਼ਾਸਨ ਵੀ ਇਹਨਾਂ ਦਾ ਕੀ ਯੋਗਦਾਨ ਰਿਹਾ ਵਿੱਚ ਆ ਪਬਲਿਕ ਦੇ ਲਈ ਕੀ ਕੀਤਾ ਉਹਨਾਂ ਨੇ ਉਧਰ ਡੀਸੀਸ ਆ ਉਹਨਾਂ ਨੂੰ ਬਿਠਾਇਆ ਵੀ ਤੁਹਾਡਾ ਕੀ ਉੱਥੇ ਜ਼ਮੀਨ ਦੇ ਵਿੱਚ ਦੱਸੋ ਵੀ ਤੁਹਾਡਾ ਉਧਰ ਕੀ ਹੈ ਦਰਿਆ ਅਸੀਂ ਲੋਕਾਂ ਦਾ ਸਾਡੇ ਕਹਿੰਦੇ ਆਂਦਾ ਦਰਿਆ ਵੀ ਇਧਰੋਂ ਪਾ ਲੈ ਪਸ ਤੇ ਦੇਖੋ ਵੀ ਇਹ ਗੱਜੂ ਜ਼ਗੀਰ ਚਲੇ ਜਾਓ ਤੁਸੀਂ ਉੱਥੇ ਮਾਈਨਿੰਗ ਹੋਈ ਉੱਥੇ ਇੱਕ ਵੀ ਪੈਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ ਕਿਉਂਕਿ ਤੋਂ ਜਗਾ ਜਿਹੜੀ ਸਫਾਈ ਹੋ ਗਈ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਸਫਾਈ ਨਹੀਂ ਕਰੋਗੇ ਨਾ ਉਹਨਾਂ ਗੰਦ ਪਾਣਾ ਹੀ ਪਾਣਾ ਠੀਕ ਹੈ ਜੇਦੀ ਵੀ ਸਫਾਈ ਹੋਈ ਹੁੰਦੀ ਡੀਸੀਲਿੰਗ ਵਗੈਰਾ ਹੋਈ ਹੁੰਦੀ ਇਹਨਾਂ ਨੁਕਸਾਨ ਨਾ ਹੁੰਦਾ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਆ ਮੇਰਾ ਵੀਰ ਆ ਸਾਡੇ ਖੇਤਾਂ 'ਨਾ ਇੱਕ ਹੜ ਜਿਹੜਾ ਆਇਆ ਨਾ ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਚਾਰ ਚੁਫੇਰੇ ਜਾਤੀ ਮਾਰਗ ਦੇ ਕੁਝ ਖੇਤ ਸਾਡੇ ਜਿਹੜੇ ਆ ਦਰਿਆ ਦੇ ਵਿੱਚ ਬਹਿ ਗਏ ਆ ਦਰਿਆ ਦੇ ਵਿੱਚ ਖੇਤ ਕੁਝ ਬਹਿ ਗਏ 14 15 ਖੇਤ ਜਿਹੜੇ ਸਾਡੇ ਦਰਿਆ ਦੇ ਵਿੱਚ ਬਹਿ ਗਏ ਬਾਕੀ ਜਿਹੜੇ ਖੇਤ ਬਚੇ ਆ ਉਹਨਾਂ ਵਿੱਚ ਰੇਤਾ ਕਸੂ ਮਿੱਟੀ ਇੰਨੀ ਚੜ ਗਈ ਆ ਮਾਨ ਸਾਹਿਬ ਦਾ ਬਹੁਤ ਵਧੀਆ ਪ੍ਰਬਾਲਾ ਮਾਨ ਸਾਹਿਬ ਨੇ ਕੀਤਾ ਜਿਹੜਾ ਨੇ ਕਿ ਜਿਸ ਕੀ ਖੇਤ ਉਸਕੀ ਰੇਤ ਬਹੁਤ ਵਧੀਆ ਪ੍ਰਬਾਲਾ ਨੇ ਬਿਲ ਪਾਸ ਕੀਤਾ ਕਿ ਕਿਸਾਨ ਜੋ ਆਪਣੀ ਖੇਤ ਚੋਰੀ ਤੇ ਕਢਵਾ ਸਕਦਾ ਆਪਣੇ ਖੇਤ ਦੀ ਸਫਾਈ ਕਰਾ ਕੇ ਖੇਤ ਆਪਣੀ ਫਸਲ ਦੁਬਾਰਾ ਖੋਦ ਕੇ ਸਾਡੇ ਕੋਲ ਇੰਨਾ ਸ਼ਰਮਾਇਆ ਨਹੀਂ ਹੈਗਾ ਵੀ ਅਸੀਂ ਆਪਣੀਆਂ ਜੀਸੀਪੀਆ ਮਸ਼ੀਨਾਂ ਜਾਂ ਮਸ਼ੀਨਾਂ ਖਰੀਦ ਕੇ ਜਾਂ ਟਰਾਲੀਆਂ ਖਰੀਦ ਕੇ ਟਰੱਕ ਖਰੀਦ ਕੇ ਅਸੀਂ ਏਰੀਏ 'ਤੇ ਬਾਹਰ ਕਢਵਾ ਸਕੀਏ। ਉਹਦੇ ਤਹਿਤ ਅਸੀਂ ਕਿਸੇ ਵੀਰ ਨਾਲ ਗੱਲ ਕੀਤੀ ਵੀ ਸਾਡਾ ਖੇਤ ਸਾਫ਼ ਕਰ ਦੇ। ਕੁਝ ਨਾ ਕੁਝ ਜੋ ਤੇਰਾ ਸਰਦਾ ਪੰਦਾ ਸਾਨੂੰ ਖਰਚਾ ਪਾਣੀ ਤੇਲ ਪਾਣੀ ਦੇ ਦੇਵੋ ਤਾਂ ਅਸੀਂ ਫਸਲ ਬੀਜ ਸਕੀਏ। ਉਹਦੇ ਤਹਿਤ ਅਸੀਂ ਕੰਮ ਚਾਲੂ ਕਰਵਾ ਦਿਆਂ ਪਿੰਡਾਂ ਦੇ ਲੋਕਾਂ ਨੇ ਧਰਨਾ ਲਗਾ ਕੇ ਤੇ ਸਾਡਾ ਇਹ ਕੰਮ ਬੰਦ ਕਰਵਾਤਾ। ਅਸੀਂ ਸਰਕਾਰਗੇ ਇਹ ਪੁਰਜੋਗ ਅਪੀਲ ਕਰਦੇ ਆ ਵੀ ਸਰਕਾਰ ਆ ਕੇ ਇੱਥੇ ਆਪਣਾ ਕੋਈ ਨੁਮਾਇੰਦਾ ਭੇਜੇ। ਆਗੇ ਮੌਕਾ ਦੇਖੇ ਵੀ ਅਸੀਂ ਦਰਿਆ ਚ ਮੈਨਿੰਗ ਕਰ ਰਹੇ ਹਾਂ ਜਾਂ ਆਪਣੇ ਖੇਤ ਚ ਕਰ ਰਹੇ ਹਾਂ ਜੋ ਸਰਕਾਰ ਨੇ ਬੋਲਿਆ ਕੰਮ ਤੇ ਅਸੀਂ ਉਹ ਕਰ ਰਹੇ ਹਾਂ ਇਸ ਕਰਕੇ ਸਰਕਾਰ ਅੱਗੇ ਇਹ ਬੇਨਤੀ ਹੈ ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਜੇ ਲੋਕਲ ਲੋਕ ਜੋ ਧਰਨਾ ਲਗਾ ਰਹੇ ਨੇ ਉਹਨਾਂ ਨੂੰ ਟੇਬਲ ਟਾਕ ਤੇ ਬਿਠਾਇਆ ਜਾਏ ਤੇ ਸਾਡੇ ਤੇ ਉਹਨਾਂ ਦੀ ਗੱਲ ਸੁਣੀ ਜਾਏ ਵੀ ਇੱਥੇ ਕਿਹਦਾ ਖੇਤ ਆ ਕਿਹਦਾ ਖਰਾਬ ਹੋਇਆ ਆ ਜਿਹਦਾ ਖਰਾਬ ਹੋਇਆ ਉਹਨੂੰ ਰੇਤਾ ਮਿੱਟੀ ਕੱਢਣ ਦੀ ਜੋ ਹੈ ਪਰਮਿਸ਼ਨ ਦਿੱਤੀ ਜਾਏ ਇਸ ਕਰਕੇ ਮੈਂ ਸਰਕਾਰ ਅਗੇ ਪੁਰਜੌਰ ਅਪੀਲ ਕਰਦਾ ਹੱਥ ਜੋੜ ਕੇ ਅਪੀਲ ਕਰਦਾ ਕਿ ਸਾਨੂੰ ਆਉਣ ਵਾਲੀ ਫਸਲ ਬੀਜਣ ਵਾਸਤੇ ਪੂਰੇ ਜੋਰਾਂ ਚ ਕੰਮ ਇੱਥੇ ਚੱਲੇਗਾ ਤਾਂ ਆਉਣ ਵਾਲੀ ਫਸਲ ਬੀਜਾਂਗੇ ਕਿਉਂਕਿ ਉੱਜੜਦੇ ਸ ਪਹਿਲਾਂ ਹੀ ਗਏ ਆ ਗੰਨਾ ਖਤਮ ਹੋ ਗਿਆ ਖੇਤ ਖਤਮ ਹੋ ਗਏ ਚੋਨਾ ਲਗਾਇਆ ਸੀ ਉਹ ਖਤਮ ਹੋ ਗਿਆ ਦਰਖਤ ਖਤਮ ਹੋ ਗਏ ਪਪੂਲਰ ਲਗਾਇਆ ਸੀ ਉਹ ਮੁੱਕ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਅਗੇ ਡੀਸੀ ਸਾਹਿਬ ਅਗੇ ਬੇਨਤੀ ਕਰਦਾ ਇਹਨੂੰ ਲਾਈਟਲੀ ਨਾ ਲਿਆ ਜਾਏ ਇੱਕ ਦੋ ਦਿਨ ਚ ਦਾ ਜੋ ਵੀ ਡਿਸੀਜਨ ਲੈਣਾ ਲੈ ਕੇ ਸਾਨੂੰ ਪਰਮਿਸ਼ਨ ਦਿੱਤੀ ਜਾਏ ਵੀ ਅਸੀਂ ਆਪਣੇ ਖੇਤ ਦੀ ਸਫਾਈ ਕਰਾ ਕੇ ਆਉਣ ਵਾਲੀ ਕਣਕ ਦੀ ਫਸਲ ਜਿਹੜੀ ਆ ਟਾਈਮ ਤੋਂ ਟਾਈਮ ਵੇਚ ਸਕੀ ਕਿਉਂਕਿ ਸਮਾਂ ਬਹੁਤ ਸੀਮਤ ਆ ਕਣਕ ਦੇ ਵਿੱਚ ਹੁੰਦਾ ਹੈ ਇਸ ਕਰਕੇ ਅਪੀਲ ਕਰਦਾ ਧੰਨਵਾਦ ਪੰਜਾਬ ਸਰਕਾਰ ਦਾ ਡੀਸੀ ਸਾਹਿਬ ਦਾ ਵੀ ਥੈਂਕ ਯੂ ਜੀ